ਭੈਰੋ ਬਾਣੀ ਰਵਿਦਾਸ ਜੀਓ ਕੀ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਨ ਦੇਖੇ ਉਪਜੈ ਨਹੀਂ ਆਸਾ, ਜੋ ਦੀਸੈ ਸੋ ਹੋਏ ਬਿਨਾਸਾ। ਵਰਨ ਸਹਿਤ ਜੋ ਜਾਪੈ ਨਾਮ, ਸੋ ਜੋਗੀ ਕੇਵਲ ਨਿਹਕਾਮ। ਪਰਚੈ ਰਾਮ ਰਵੈ ਜੋ ਕੋਈ।
ਹਾਂਜੀ, ਪਰਚੈ RAM ਰਵੈ, ਇੱਥੇ ਵਿਸਰਾਮ ਲਾਉਣਾ ਹੈ। ਜੋ ਕੋਈ।
ਪਾਰਸ ਪਰਸੈ ਦੁਬਦਾ ਨਾ ਹੋਈ। ਰਹਾਉ। ਸੋ ਮਨ ਮਨ ਕੀ ਦੁਬਦਾ ਖਾਏ, ਬਿਨ ਦੁਆਰੇ ਤ੍ਰੈ ਲੋਕ ਸਮਾਏ। ਮਨ ਕਾ ਸੁਭਾਉ ਸੁਭਾਉ ਸਭ ਕੋਈ ਕਰੈ, ਕਰਤਾ ਹੋਏ ਸੋ ਅਨਭੈ ਰਹੈ।
ਸੁਭਾਉ।
ਫਲ ਕਾਰਨ ਫੂਲੀ ਬਨ ਰਾਏ, ਫਲ ਲਾਗਾ ਤਬ ਫੂਲ ਬਿਲਾਏ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤਹ ਕਰਮ ਮਹਿ ਨਾਸ। ਕ੍ਰਿਤ ਕਾਰਨ
ਹਾਂ, ਗਿਆਨ ਭਇਆ, ਇੱਥੇ ਵਿਸਰਾਮ, ਤਹ ਕਰਮਹਿ ਨਾਸ।
ਕ੍ਰਿਤ ਕਾਰਨ ਦਦ ਮਥੈ ਸਿਆਨ।
ਹਾਂ, ਕ੍ਰਿਤ ਕਾਰਨ ਦਦ ਮਥੈ ਸਾਇਆਨ।
ਜੀਵਤ ਮੁਕਤ ਸਦਾ ਨਿਰਬਾਨ। ਕਹਿ ਰਵਿਦਾਸ ਪਰਮ ਬੈਰਾਗ, ਹਿਰਦੈ ਰਾਮ ਕੀ ਨ ਜਪਸ ਅਭਾਗ।
ਹਿਰਦੈ ਰਾਮ, ਇੱਥੇ ਵਿਸਰਾਮ ਹੈ। ਕੀ ਨਾ ਜਪਸ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਕੀ ਨਾ ਜਪਸ ਅਭਾਗ।
ਨਾਮਦੇਵ ਆਉ ਕਲੰਦਰ ਕੇਸਵਾ।
ਆਓ, ਇੱਥੇ ਵਿਸਰਾਮ ਲਾਉਣਾ ਹੈ। ਆਓ ਕਲੰਦਰ ਕੇਸਵਾ।
ਕਰ ਅਬਦਾਲੀ ਕਰ ਅਬਦਾਲੀ ਭੇਸਵਾ।
ਕਰ ਪਾਤੀ, ਠੀਕ।
ਰਹਾਉ। ਜਿਨ ਆਕਾਸ ਕੁਲਹਿ ਸਿਰ ਕੀਨੀ, ਕੌਸੈ ਸਪਤ ਪਾਇਆਲਾ।
ਜਿਨ ਆਕਾਸ, ਇੱਥੇ ਠਮਕ, ਕੁਲਹਿ ਸਿਰ ਕੀਨੀ, ਇੱਥੇ ਵਿਸਰਾਮ। ਕੌਸੈ, ਇੱਥੇ ਯਮਕ ਲਾ ਦੇਣੀ ਹੈ। ਸਪਤ ਪਿਆਲਾ, ਪਿਆਲਾ ਬੋਲਣਾ, ਪੱਪਾ ਈੜੀ ਸਿਹਾਰੀ ਐੜੇ ਕੰਨਾ ਲੱਲੇ ਕੰਨਾ, ਇਸ ਤਰ੍ਹਾਂ ਉਚਾਰਨ ਕਰਨਾ, ਪਿਆਲਾ ਨਹੀਂ ਕਹਿਣਾ।
ਜਿਨ ਆਕਾ ਜਿਨ ਆਕਾਸ ਕੁਲਹਿ ਸਿਰ ਕੀਨੀ, ਕੌਸੈ ਸਪਤ ਪਾਇਆਲਾ। ਚਮਰ ਪੋਸ ਕਾ ਮੰਦਰ ਤੇਰਾ, ਇਹ ਬਿਧ ਬਨੇ ਗੋਪਾਲਾ। ਛੱਪਨ ਕੋਟ ਕਾ ਪੇਹਨ ਤੇਰਾ, ਸੋਲਹ ਸਹਿਸ ਇਜਾਰਾ।
ਛੱਪਨ ਕੋਟ ਕਾ ਪੇਹਨ ਤੇਰਾ, ਇੱਥੇ ਵਿਸਰਾਮ, ਸੋਲਹ ਸਹਸ ਇਜਾਰਾ।
ਭਾਰ ਅਠਾਰਹ ਮੁਦਗਰ ਤੇਰਾ, ਸਹਿਨਕ ਸਭ ਸੰਸਾਰਾ।
ਦੇਹੀ ਮਹਿਜਿਦ ਮਨ ਮੌਲਾਨਾ, ਸਹਿਜ ਨਿਵਾਜ ਗੁਜ਼ਾਰੈ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਦੇਹੀ ਮਹਿਜਿਦ ਮਨ ਮੌਲਾਨਾ, ਇੱਥੇ ਵਿਸਰਾਮ। ਸਹਿਜ ਨਿਵਾਜ ਗੁਜ਼ਾਰੈ।
ਬੀਬੀ ਬੀਬੀ ਕੌਲਾ ਸੋ ਕਾਇਨ ਤੇਰਾ।
ਹਾਂ, ਬੀਬੀ ਕੌਲਾ ਸੌ ਕਾਇਨ ਤੇਰਾ।
ਨਿਰੰਕਾਰ ਆਕਾਰੈ। ਭਗਤ ਕਰਤ ਮੇਰੇ ਤਾਲ ਛਿਨਾਏ, ਕਿਹ ਪਹਿ ਕਰੋ ਪੁਕਾਰਾ।
ਕਿਹ ਪਹਿ ਕਰੋ ਪੁਕਾਰਾ।
ਨਾਮੇ ਕਾ ਸੁਆਮੀ ਅੰਤਰ ਜਾਮੀ, ਫਿਰੇ ਸਗਲ ਬੇਦੇਸਵਾ।
ਹਾਂ, ਫਿਰੇ ਸਗਲ ਬੇਦੇਸਵਾ।
ਰਾਗ ਬਸੰਤ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ ਦੋ ਤੁਕੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਾਹਾ ਮਾਹ ਮੁਬਾਰਖੀ ਚੜਿਆ ਸਦਾ ਬਸੰਤ।
ਹਾਂਜੀ, ਮਾਹਾ ਮਾਹ ਅੱਗੇ ਕੰਨਾ ਨਹੀਂ ਹੈ। ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਉਹ ਇਸ ਤਰ੍ਹਾਂ ਮਾਹਾ ਮਾਹਾ ਕਹਿ ਜਾਂਦੇ ਨੇ, ਇੱਕ ਹਾਹੇ ਦੇ ਅੱਗੇ ਕੰਨਾ ਹੋਰ ਲਾ ਦਿੰਦੇ ਹਨ। ਪਹਿਲਾ ਮਾਹਾ ਹੈ, ਦੂਸਰਾ ਮਾਹ ਹੈ। ਮਾਹਾ ਮਾਹ ਮੁਮਾਰਖੀ, ਇੱਥੇ ਵਿਸਰਾਮ ਹੈ। ਚੜਿਆ ਸਦਾ ਬਸੰਤ।
ਪਰਫੜ ਚਿਤ ਸਮਾਲ ਸੋਇ ਸਦਾ ਸਦਾ ਗੋਬਿੰਦ ਭੋਲਿਆ ਹਉਮੈ ਸੁਰਤ ਵਿਸਾਰ।
ਇਹ ਵੀ ਭੋਲਿਆ, ਇੱਥੇ ਪੋਲਾ ਹੀ ਬੋਲਣਾ, ਭੁੱਲਿਆ ਨਹੀਂ ਕਹਿਣਾ, ਭੋਲਿਆ ਹਉਮੈ ਸੁਰਤ ਵਿਸਾਰ।
ਹਉਮੈ ਮਾਰ ਵਿਚਾਰ ਮਨ ਗੁਣ ਵਿੱਚ ਗੁਣ ਲੈ ਸਾਰ। ਰਹਾਉ। ਕਰਮ ਪੇੜ ਸਾਖਾ ਹਰੀ ਧਰਮ ਫੁੱਲ ਫਲ ਗਿਆਨ। ਪਤ ਪ੍ਰਾਪਤ ਛਾਵ ਘਣੀ ਚੂਕਾ ਮਨ ਅਭਿਮਾਨ।
ਅਭਿਮਾਨ।
ਚੂਕਾ ਮਨ ਅਭਿਮਾਨ। ਅੱਖੀ ਕੁਦਰਤ ਕੰਨੀ ਬਾਣੀ ਮੁਖ ਆਖਣ ਸਚ ਨਾਮ। ਪਤ ਕਾ ਧਨ ਪੂਰਾ ਹੋਆ ਲਾਗਾ ਸਹਿਜ ਧਿਆਨ। ਮਾਹਾ ਰੁੱਤੀ ਆਵਣਾ ਵੇਖੋ ਕਰਮ ਕਮਾਏ। ਨਾਨਕ ਹਰੇ ਨਾ ਸੂਕਹੀ।
ਨਾਨਕ ਹਰੇ ਨਾ ਸੂਕਹੀ।
ਨਾਨਕ ਹਰੇ ਨਾ ਸੂਕਹੀ ਜੇ ਗੁਰਮੁਖ ਰਹੇ ਸਮਾਇ।
ਮਹੱਲਾ ਪਹਿਲਾ। ਬਸੰਤ ਰੁੱਤ ਆਈ ਲੇ ਸਰਸ ਬਸੰਤ ਮਾਹੇ। ਇਹ ਆਈ ਲੇ ਇਸ ਤਰ੍ਹਾਂ ਬੋਲਣਾ, ਆਈ ਲੇ ਇਕੱਠਾ ਨਹੀਂ ਕਹਿ ਦੇਣਾ, ਆਈ ਅਤੇ ਲੇ ਦੇ ਵਿੱਚ ਡੈਸ਼ ਦੇ ਕੇ ਲਮਕਾ ਕੇ ਬੋਲਣਾ ਹੈ। ਰੁੱਤ ਆਈ ਲੇ।
ਸਰਸ ਬਸੰਤ ਮਾਹੇ ਰੰਗ ਰਾਤੇ ਰਵਹਿ ਸੇ ਤੇਰਾ ਚਾਏ। ਇਹ ਰਵਹਿ ਪਦ ਤੇ ਵਿਸਰਾਮ ਲਾਉਣਾ ਹੈ। ਕਿਸ ਪੂਜ ਚੜਾਵੋ ਲੱਗੋ ਪਾਏ, ਤੇਰਾ ਦਾਸਨ ਦਾਸਾ ਕਹੋ ਰਾਏ। ਜਗ ਜੀਵਨ ਜੁਗਤ ਨਾ ਮਿਲੈ ਕਾਏ। ਰਹਾਉ। ਤੇਰੀ ਮੂਰਤ ਏਕਾ ਬਹੁਤ ਰੂਪ, ਕਿਸ ਪੂਜ ਚੜਾਵੋ ਦੇਉ ਧੂਪ। ਤੇਰਾ ਅੰਤ ਨ ਪਾਇਆ ਕਹਾ ਪਾਏ, ਤੇਰਾ ਦਾਸਨ ਦਾਸਾ ਕਹੋ ਰਾਏ। ਤੇਰੇ ਸੱਠ ਸੰਬਤ ਸਭ ਤੀਰਥਾ। ਇਹ ਸੱਠ ਤੇ ਕਸ ਕੇ ਬੋਲਣਾ ਹੈ, ਸੱਠ ਨਹੀਂ ਕਹਿਣਾ ਹੈ। ਤੇਰੇ ਸੱਠ ਸੰਬਤ ਸਭ ਤੀਰਥਾ। ਤੇਰਾ ਸਚ ਨਾਮ ਪਰਮੇਸ਼ਰਾ, ਤੇਰੀ ਗਤ ਅਵਗਤ ਨਹੀਂ ਜਾਣੀਐ। ਅਣ ਜਾਣਤ ਨਾਮ ਵਖਾਣੀਐ। ਅਣ ਜਾਣਤ ਇੱਥੇ ਵਿਸਰਾਮ ਹੈ, ਨਾਮ ਵਖਾਣੀਐ। ਨਾਨਕ ਵਿਚਾਰਾ ਕਿਆ ਕਹੈ, ਸਭ ਲੋਕ ਸਲਾਹੇ। ਏਕ ਸੈ, ਇਹ ਏਕ ਸੈ ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ, ਲਿਖਿਆ ਇਕੱਠਾ, ਵੱਖਰਾ ਪਾਠ ਕਰਨਾ ਹੈ। ਵਿਸਰਾਮ ਹੈ ਸਭ ਲੋਕ ਸਲਾਹੇ, ਇੱਥੇ ਵਿਸਰਾਮ ਹੈ। ਏਕ ਸੈ। ਸਿਰ ਨਾਨਕ ਲੋਕਾ ਪਾਵ ਹੈ, ਬਲਿਹਾਰੀ ਜਾਓ। ਇਹ ਬਲਿਹਾਰੈ ਆਮ ਬੋਲਿਆ ਜਾਂਦਾ, ਬਲਿਹਾਰੀ ਪਾਠ ਹੈ, ਧਿਆਨ ਨਾਲ ਉਚਾਰਨ ਕਰਨਾ। ਆਮ ਬਲਿਹਾਰੈ ਬੋਲ ਜਾਂਦੇ ਹਨ ਦਲਾਵਾਂ ਲਾ ਕੇ। ਬਲਿਹਾਰੀ ਜਾਓ ਜੇਤੇ ਤੇਰੇ ਨਾਵ ਹੈ।
ਬਸੰਤ ਮਹੱਲਾ ਪਹਿਲਾ। ਸੋਨੇ ਕਾ ਚੌਕਾ ਕੰਚਨ ਕੁਆਰ, ਰੁਪੇ ਕੀ ਆਕਾਰਾ ਬਹੁਤ ਵਿਸਥਾਰ।
ਸੋਇਨੇ ਕਾ ਚੌਕਾ ਇੱਥੇ ਵਿਸਰਾਮ, ਕੰਚਨ ਕੁਆਰ ਰੁਪੇ ਕੀ ਆਕਾਰਾ ਬਹੁਤ ਵਿਸਥਾਰ।
ਗੰਗਾ ਕਾ ਉਦਕ ਕਰੰਤੇ ਕੀ ਆਗ, ਗਰੁੜਾ ਖਾਣਾ ਦੁੱਧ ਸਿਓ ਗਾੜ। ਰੇ ਮਨ ਲੇਖੈ ਕਬਹੂ ਨ ਪਾਏ, ਜਾਮ ਨ ਭੀਜੈ ਸਾਚ ਨਾਏ। ਰਹਾਉ। ਦਸ ਅੱਠ ਲਿਖੇ ਹੋਵਹਿ ਪਾਸ।
ਦਸ ਅੱਠ ਇੱਥੇ ਵਿਸਰਾਮ, ਲਿਖੇ ਹੋਵਹਿ ਪਾਸ।
ਚਾਰੇ ਵੇਦ ਮੁਖਾਗਰ ਪਾਠ।
ਮੁਖਾਗਰ ਥੋੜਾ ਕਸ ਕੇ ਬੋਲਣਾ, ਚਾਰੇ ਵੇਦ ਮੁਖਾਗਰ ਪਾਠ।
ਪੁਰਬੀ ਨਾਵੈ ਪੁਰਬੀ ਨਾਵੈ ਵਰਣਾ ਕੀ ਦਾਤ, ਵਰਤ ਨੇਮ ਕਰੇ ਦਿਨ ਰਾਤ।
ਨਾਵੈ, ਵਰਤ ਨੇਮ ਇੱਥੇ ਵਿਸਰਾਮ, ਕਰੇ ਦਿਨ ਰਾਤ।
ਕਾਜੀ ਮੁੱਲਾ ਕਾਜੀ ਮੁੱਲਾ ਹੋਵਹਿ ਸੇਖ, ਜੋਗੀ ਜੰਗਮ ਭਗਵੇ ਭੇਖ।
ਕਾਜੀ।
ਕੋ ਗਿਰਹੀ ਕਰਮਾ ਕੀ ਸੰਦ, ਬਿਨ ਬੂਝੇ ਸਭ ਖੜੀਅਸ ਬੰਦ।
ਬਿਨ ਬੂਝੇ ਤੇ ਵਿਸਰਾਮ ਹੈ। ਸਭ ਖੜੀਅਸ ਬੰਦ, ਖੜੀਅਸ ਇੱਥੇ ਪੋਲਾ ਬੋਲਣਾ ਹੈ, ਖੜੀਅਸ ਨਹੀਂ ਕਹਿਣਾ ਹੈ, ਖੜੀਅਸ ਲਿਜਾਉਣ ਦਾ ਵਾਚਕ ਹੈ। ਸਭ ਖੜੀਅਸ ਬੰਦ।
ਜੇਤੇ ਜੀ ਲਿਖੀ ਸਿਰ ਕਾਰ, ਕਰਨੀ ਉੱਪਰ ਹੋਵਗ ਸਾਰ। ਹੁਕਮ ਕਰਹਿ ਮੂਰਖ ਗਾਵਾਰ, ਨਾਨਕ ਸਾਚੇ ਕੇ ਸਿਫਤ ਭੰਡਾਰ।